ਡੀਐਸਪੀ ਸਾਹਿਬ ਨਿਹਾਲ ਸਿੰਘ ਵਾਲਾ ਦੀ ਸੁਪਰਵਿਜ਼ਨ 'ਚ ਕੰਮ ਕਰਦੇ ਆ। ਐਸਐਚਓ ਬਦਨੀ ਕਲਾਂ ਦੀ ਟੀਮ ਨੂੰ ਵੀ ਇੱਕ ਕਾਮਯਾਬੀ ਹਾਸਿਲ ਹੋਈ ਹੈ। ਇਹਨਾਂ ਨੇ ਇੱਕ ਗੈਂਗ ਫੜਿਆ ਹੈ ਜਿਹੜਾ ਕਿ ਸੈ- ਸੈਨੀਟਰੀ ਦੀ ਜਿਹੜੀ ਦੁਕਾਨਾਂ ਹੁੰਦੀ ਹੈ ਤੇ ਦੂਜੀਆਂ ਦੁਕਾਨਾਂ ਹੁੰਦੀ ਹੈ, ਉਹਨਾਂ ਨੂੰ ਟਾਰਗੇਟ ਕਰਦੇ ਨੇ। ਇਹਦੇ ਵਿੱਚ ਇਹਨਾਂ ਨੇ ਇਹਨਾਂ ਤੋਂ ਤਿੰਨ ਜਿਹੜੀ ਵਾਰਦਾਤਾਂ ਨੇ ਉਹ ਟਰੇਸ ਹੋਈ ਹੈ। ਇੱਕ ਐਫ ਆਈ ਆਰ ਨੰਬਰ ਦੋ ਸੌ ਉਨਤਾਲੀ ਥਾਣਾ ਸਿਟੀ ਮੋਗਾ ਦਰਜ ਹੋਈ ਸੀ, ਜਿਹਦੇ ਵਿੱਚ ਕਾਫੀ ਵੱਡੀ ਚੋਰੀ ਹੋਈ ਸੀ ਉਹ। ਉਸ ਤੋਂ ਇਲਾਵਾ ਇੱਕ ਬਰਨਾਲੇ ਦੀ ਐਫ ਆਈ ਆਰ ਨੰਬਰ ਇੱਕ ਸੌ ਤਿਹੱਤਰ ਥਾਣਾ ਸਦਰ ਬਰਨਾਲੇ ਦੀ ਤੇ ਇੱਕ ਸੌ ਸਤਾਈ ਬਟਾ ਚੌਵੀ ਥਾਣਾ ਨਕੋਦਰ ਜਲੰਧਰ ਦੀ ਇਹਨਾਂ ਤੋਂ ਐਫ ਆਈ ਆਰ ਜਿਹੜੀ ਹੈ ਉਹ ਟਰੇਸ ਹੋਈ ਹੈ। ਇਹਨਾਂ ਨੇ ਡਿਊਰਿੰਗ ਪੁੱਛਗਿੱਛ ਇਹ ਸਾਰੀ ਜਿਹੜੀ ਜੁਰਮ ਨੇ ਇਹ ਕਬੂਲ ਕੀਤੇ ਨੇ ਤੇ ਇਹਨਾਂ ਤੋਂ ਜਿਹੜੀ ਰਿਕਵਰੀ ਹੈ ਉਹ ਵੀ ਹਜੇ ਕੰਟੀਨਿਊਸ ਅਸੀਂ ਕਰ ਰਹੇ ਹਾਂ। ਇਹਦੇ ਵਿੱਚ ਤਿੰਨ ਦੋਸ਼ੀ ਹਜੇ ਤੱਕ ਅਰੈਸਟ ਹੋਏ ਨੇ। ਟੀਟੂ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਕਰਤਾਰਪੁਰ ਕਲੋਨੀ ਧਰਮਕੋਟ, ਇਹਦੇ ਦੋ ਮੁਕੱਦਮੇ ਪਹਿਲਾਂ ਚੋਰੀ ਦੇ ਦਰਜ ਨੇ। ਦੂਜਾ ਦੋਸ਼ੀ ਹੈ ਚਮਕੌਰ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਕਰਤਾਰ ਕਲੋਨੀ ਧਰਮਕੋਟ, ਇਹ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ ਚੋਰੀ ਦੇ। ਇੱਕ ਆਕਾਸ਼ ਪੁੱਤਰ ਬਿੱਲੂ ਵਾਸੀ ਧਰਮਕੋਟ, ਇਹ ਤੇ ਇੱਕ ਮੁਕੱਦਮਾ ਚੋਰੀ ਦਾ ਪਹਿਲਾਂ ਦਰਜ ਹੈ। ਇਸ ਤੋਂ ਇਲਾਵਾ ਦੋ ਦੋਸ਼ੀ ਹੋਰ ਅਸੀਂ ਨਾਮਜ਼ਦ ਕੀਤੇ ਹੈ, ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਕੇ ਉਹਨਾਂ ਤੋਂ ਵੀ ਸਾਨੂੰ ਹੋਰ ਰਿਕਵਰੀ ਦੀ ਉਮੀਦ ਹੈ। ਤੇ ਇੱਕ ਇਹਦੇ ਵਿੱਚ ਇੱਕ ਕਬਾੜੀ ਦਾ ਕੰਮ ਕਰਨ ਵਾਲੇ ਬੰਦੇ ਦਾ ਵੀ ਨਾਂ ਸਾਹਮਣੇ ਆ ਰਿਹਾ ਹੈ, ਉਹਨੂੰ ਵੀ ਅਸੀਂ ਜਲਦੀ ਅਰੈਸਟ ਕਰਕੇ ਤੇ ਜਿਹੜਾ ਸਮਾਨ ਹੈਗਾ ਜਿਹੜਾ ਇਹਨਾਂ ਨੇ ਉਹਨਾਂ ਨੂੰ ਵੇਚਿਆ ਹੈ ਉਹ ਵੀ ਅਸੀਂ ਸਾਰਾ ਬਰਾਮਦ ਕਰਾਂਗੇ। ਉਹ ਹਜੇ ਤੱਕ ਕੋਈ ਰੋਲ ਸਾਹਮਣੇ ਨਹੀਂ ਆਇਆ, ਪਰ ਉਹ ਸਾਰਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰਾਂਗੇ। ਉੱਥੇ ਉਹਨਾਂ ਦੇ ਦੱਸਣ ਮੁਤਾਬਿਕ ਕੈਸ਼ ਪੱਚੀ ਹਜ਼ਾਰ, ਇੱਕ ਡੀਵੀਆਰ, ਲੈਪਟਾਪ, ਐਲਈਡੀ ਵਗੈਰਾ ਚੋਰੀ ਕੀਤਾ ਸੀ ਤੇ ਸੈਨੀਟਰੀ ਦਾ ਵੀ ਉਹਨਾਂ ਦਾ ਸਮਾਨ ਸੀ ਲੱਖਾਂ ਰੁਪਏ ਦਾ, ਉਹ ਸਾਰਾ ਕੁਝ ਉਹਨਾਂ ਨੇ ਚੋਰੀ ਕੀਤਾ ਸੀ। ਟੂਟੀਆਂ ਤੇ ਜੈਗੁਆਰ ਦੀ ਜਿਹੜੀ ਮਹਿੰਗੀ ਕੰਪਨੀ ਦੀ ਆਂਦੀ ਹੈ ਸ਼ਾਵਰ ਵਗੈਰਾ, ਉਹ ਸਾਰਾ ਇਹਨਾਂ ਨੇ ਚੋਰੀ ਕੀਤਾ। ਇਹ ਪਹਿਲਾਂ ਰੈਕੀ ਕਰਦੇ ਸੀ, ਜਿਹੜੀ ਵੀ ਕੋਈ ਵ- ਵਧੀਆ ਚੰਗੀ ਦੁਕਾਨ ਹੁੰਦੀ ਸੀ ਉੱਥੇ ਵੇਖਦੇ ਸੀ ਤੇ ਫਿਰ ਉਹ ਤੋਂ ਬਾਅਦ ਇਹ ਕਰਦੇ ਸੀ। ਬਾਕੀ ਉਸ ਤੋਂ ਇਲਾਵਾ ਇੱਕ ਇਹ ਗੱਡੀ ਯੂਜ਼ ਕਰਦੇ ਸੀ ਕਰੇਟਾ, ਜਿਹਦੇ ਵਿੱਚ ਇੱਕ ਦੋਸ਼ੀ ਜਿ- ਜਿਹਦਾ ਇਹਨਾਂ ਨੇ ਨਾਂ ਦੱਸਿਆ ਹੈ ਉਹ ਅਸੀਂ ਜਲਦੀ ਅਰੈਸਟ ਕਰ ਲਵਾਂਗੇ। ਉਹ ਇਹਨਾਂ ਨੂੰ ਗੱਡੀ ਦੇ ਵਿੱਚ ਡ੍ਰੌਪ ਕਰਦਾ ਸੀ, ਫਿਰ ਚੋਰੀ ਹੋਣ ਤੋਂ ਬਾਅਦ ਉਹਨਾਂ ਨੂੰ ਪਿਕ ਕਰਕੇ ਲੈ ਕੇ ਜਾਂਦਾ ਸੀ। ਡੀਐਸਪੀ ਸਾਹਿਬ ਨਿਹਾਲ ਸਿੰਘ ਵਾਲਾ ਦੀ ਸੁਪਰਵਿਜ਼ਨ 'ਚ ਕੰਮ ਕਰਦੇ ਆ। ਐਸਐਚਓ ਬਦਨੀ ਕਲਾਂ ਦੀ ਟੀਮ ਨੂੰ ਵੀ ਇੱਕ ਕਾਮਯਾਬੀ ਹਾਸਿਲ ਹੋਈ ਹੈ। ਇਹਨਾਂ ਨੇ ਇੱਕ ਗੈਂਗ ਫੜਿਆ ਹੈ ਜਿਹੜਾ ਕਿ ਸੈ- ਸੈਨੀਟਰੀ ਦੀ ਜਿਹੜੀ ਦੁਕਾਨਾਂ ਹੁੰਦੀ ਹੈ ਤੇ ਦੂਜੀਆਂ ਦੁਕਾਨਾਂ ਹੁੰਦੀ ਹੈ, ਉਹਨਾਂ ਨੂੰ ਟਾਰਗੇਟ ਕਰਦੇ ਨੇ। ਇਹਦੇ ਵਿੱਚ ਇਹਨਾਂ ਨੇ ਇਹਨਾਂ ਤੋਂ ਤਿੰਨ ਜਿਹੜੀ ਵਾਰਦਾਤਾਂ ਨੇ ਉਹ ਟਰੇਸ ਹੋਈ ਹੈ। ਇੱਕ ਐਫ ਆਈ ਆਰ ਨੰਬਰ ਦੋ ਸੌ ਉਨਤਾਲੀ ਥਾਣਾ ਸਿਟੀ ਮੋਗਾ ਦਰਜ ਹੋਈ ਸੀ, ਜਿਹਦੇ ਵਿੱਚ ਕਾਫੀ ਵੱਡੀ ਚੋਰੀ ਹੋਈ ਸੀ ਉਹ। ਉਸ ਤੋਂ ਇਲਾਵਾ ਇੱਕ ਬਰਨਾਲੇ ਦੀ ਐਫ ਆਈ ਆਰ ਨੰਬਰ ਇੱਕ ਸੌ ਤਿਹੱਤਰ ਥਾਣਾ ਸਦਰ ਬਰਨਾਲੇ ਦੀ ਤੇ ਇੱਕ ਸੌ ਸਤਾਈ ਬਟਾ ਚੌਵੀ ਥਾਣਾ ਨਕੋਦਰ ਜਲੰਧਰ ਦੀ ਇਹਨਾਂ ਤੋਂ ਐਫ ਆਈ ਆਰ ਜਿਹੜੀ ਹੈ ਉਹ ਟਰੇਸ ਹੋਈ ਹੈ। ਇਹਨਾਂ ਨੇ ਡਿਊਰਿੰਗ ਪੁੱਛਗਿੱਛ ਇਹ ਸਾਰੀ ਜਿਹੜੀ ਜੁਰਮ ਨੇ ਇਹ ਕਬੂਲ ਕੀਤੇ ਨੇ ਤੇ ਇਹਨਾਂ ਤੋਂ ਜਿਹੜੀ ਰਿਕਵਰੀ ਹੈ ਉਹ ਵੀ ਹਜੇ ਕੰਟੀਨਿਊਸ ਅਸੀਂ ਕਰ ਰਹੇ ਹਾਂ। ਇਹਦੇ ਵਿੱਚ ਤਿੰਨ ਦੋਸ਼ੀ ਹਜੇ ਤੱਕ ਅਰੈਸਟ ਹੋਏ ਨੇ। ਟੀਟੂ ਸਿੰਘ ਪੁੱਤਰ ਗੁਰਦਿਆਲ ਸਿੰਘ ਵਾਸੀ ਕਰਤਾਰਪੁਰ ਕਲੋਨੀ ਧਰਮਕੋਟ, ਇਹਦੇ ਦੋ ਮੁਕੱਦਮੇ ਪਹਿਲਾਂ ਚੋਰੀ ਦੇ ਦਰਜ ਨੇ।
ਦੂਜਾ ਦੋਸ਼ੀ ਹੈ ਚਮਕੌਰ ਸਿੰਘ ਪੁੱਤਰ ਗੁਰਦਿਆਲ ਸਿੰਘ, ਵਾਸੀ ਕਰਤਾਰ ਕਲੋਨੀ, ਧਰਮਕੋਟ। ਇਹ ਤੇ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ ਚੋਰੀ ਦੇ। ਇੱਕ ਆਕਾਸ਼ ਪੁੱਤਰ ਬਿੱਲੂ, ਵਾਸੀ ਧਰਮਕੋਟ, ਇਹ ਤੇ ਇੱਕ ਮੁਕੱਦਮਾ ਚੋਰੀ ਦਾ ਪਹਿਲਾਂ ਦਰਜ ਹੈ। ਇਸ ਤੋਂ ਇਲਾਵਾ ਦੋ ਦੋਸ਼ੀ ਹੋਰ ਅਸੀਂ ਨਾਮਜ਼ਦ ਕੀਤੇ ਹੈ, ਉਹਨਾਂ ਨੂੰ ਅਸੀਂ ਜਲਦੀ ਅਰੈਸਟ ਕਰਕੇ ਉਹਨਾਂ ਤੋਂ ਵੀ ਸਾਨੂੰ ਹੋਰ ਰਿਕਵਰੀ ਦੀ ਉਮੀਦ ਹੈ। ਤੇ ਇੱਕ ਇਹਦੇ ਵਿੱਚ ਇੱਕ ਕਬਾੜੀ ਦਾ ਕੰਮ ਕਰਨ ਵਾਲੇ ਬੰਦੇ ਦਾ ਵੀ ਨਾਂ ਸਾਹਮਣੇ ਆ ਰਿਹਾ ਹੈ, ਉਹਨੂੰ ਵੀ ਅਸੀਂ ਜਲਦੀ ਅਰੈਸਟ ਕਰਕੇ ਤੇ ਜਿਹੜਾ ਸਮਾਨ ਹੈਗਾ ਜਿਹੜਾ ਇਹਨਾਂ ਨੇ ਉਹਨਾਂ ਨੂੰ ਵੇਚਿਆ ਹੈ, ਉਹ ਵੀ ਅਸੀਂ ਸਾਰਾ ਬਰਾਮਦ ਕਰਾਂਗੇ। ਉਹ ਹਜੇ ਤੱਕ ਕੋਈ ਰੋਲ ਸਾਹਮਣੇ ਨਹੀਂ ਆਇਆ, ਪਰ ਉਹ ਸਾਰਾ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰਾਂਗੇ। ਉੱਥੇ ਉਹਨਾਂ ਦੇ ਦੱਸਣ ਮੁਤਾਬਿਕ ਕੈਸ਼ ਪੱਚੀ ਹਜ਼ਾਰ, ਇੱਕ ਡੀਵੀਆਰ, ਲੈਪਟਾਪ, ਐਲਈਡੀ ਵਗੈਰਾ ਚੋਰੀ ਕੀਤਾ ਸੀ ਤੇ ਸੈਨੀਟਰੀ ਦਾ ਵੀ ਉਹਨਾਂ ਦਾ ਸਮਾਨ ਸੀ ਲੱਖਾਂ ਰੁਪਏ ਦਾ, ਉਹ ਸਾਰਾ ਕੁਝ ਉਹਨਾਂ ਨੇ ਚੋਰੀ ਕੀਤਾ ਸੀ। ਟੂਟੀਆਂ ਤੇ ਜੈਗੁਆਰ ਦੀ ਜਿਹੜੀ ਮਹਿੰਗੀ ਕੰਪਨੀ ਦੀ ਆਂਦੀ ਹੈ ਸ਼ਾਵਰ ਵਗੈਰਾ, ਉਹ ਸਾਰਾ ਇਹਨਾਂ ਨੇ ਚੋਰੀ ਕੀਤਾ। ਇਹ ਪਹਿਲਾਂ ਰੈਕੀ ਕਰਦੇ ਸੀ, ਜਿਹੜੀ ਵੀ ਕੋਈ ਵਧੀਆ ਚੰਗੀ ਦੁਕਾਨ ਹੁੰਦੀ ਸੀ ਉੱਥੇ ਵੇਖਦੇ ਸੀ ਤੇ ਫਿਰ ਉਹ ਤੋਂ ਬਾਅਦ ਇਹ ਕਰਦੇ ਸੀ। ਬਾਕੀ ਉਸ ਤੋਂ ਇਲਾਵਾ ਇੱਕ ਇਹ ਗੱਡੀ ਯੂਜ਼ ਕਰਦੇ ਸੀ ਕਰੇਟਾ, ਜਿਹਦੇ ਵਿੱਚ ਇੱਕ ਦੋਸ਼ੀ ਜਿਹਦਾ ਇਹਨਾਂ ਨੇ ਨਾਂ ਦੱਸਿਆ ਹੈ, ਉਹ ਅਸੀਂ ਜਲਦੀ ਅਰੈਸਟ ਕਰ ਲਵਾਂਗੇ। ਉਹ ਇਹਨਾਂ ਨੂੰ ਗੱਡੀ ਦੇ ਵਿੱਚ ਡਰੋਪ ਕਰਦਾ ਸੀ, ਫਿਰ ਚੋਰੀ ਹੋਣ ਤੋਂ ਬਾਅਦ ਉਹਨਾਂ ਨੂੰ ਪਿਕ ਕਰਕੇ ਲੈ ਕੇ ਜਾਂਦਾ ਸੀ।